ਸਾਰਿਆਂ ਨੂੰ ਜੈ ਮਸੀਹ ਦੀ। ਜਿੱਦਾਂ ਕਿ ਤੁਹਾਨੂੰ ਪਤਾ ਪੰਜਾਬ ਦੇ ਹਾਲਾਤਾਂ ਬਾਰੇ, ਜਿਹੜੇ ਮਾੜੇ ਜਿਹਦੇ ਘਰ ਵਾ ਉਹ ਉਹਨਾਂ ਦੇ ਛੱਤਾਂ ਬਹੁਤ ਜ਼ਿਆਦੀਆਂ ਚੋਰੀਆਂ ਤੇ ਇਸ ਲਈ ਪਰਮੇਸ਼ਰ ਦੇ ਦਾਸ ਪ੍ਰੋਫਿਟ ਰਵਿੰਦਰ ਜੀ ਉਹ ਘਰਾਂ ਦੇ ਵਿੱਚ ਆਏ ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਵਾ, ਤਰਪਾਲ ਲੈ ਕੇ, ਰਾਸ਼ਨ ਲੈ ਕੇ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚੇ ਆ। ਪ੍ਰੋਫਿਟ ਜੀ ਉਹਨਾਂ ਦੇ ਘਰਾਂ ਦੇ ਵਿੱਚ ਆਏ ਆ ਜਿਨ੍ਹਾਂ ਦੇ ਛੱਤਾਂ ਜਿਹੜੀਆਂ ਵਾ ਚੋਰੀਆਂ ਵਾ, ਬਾਰਿਸ਼ ਦਾ ਕਰਕੇ ਜਿਹੜਾ ਵਾ।
ਪ੍ਰਭੂ ਬਲੈਸ ਕਰੇ। ਹੋਰ ਜੀ ਠੀਕ ਹੋ? ਪ੍ਰਭੂ ਤੁਹਾਨੂੰ ਬਰਕਤ ਦੇ। ਸਹੀ ਹੈ। ਕਿੰਨੇ ਬਾਈ ਕਿੰਨੇ ਦਾ?
ਤੇ Ravinder Singh Ministry ਦੀ ਟੀਮ ਆ, ਉਹ ਆਪਣਾ ਵਰਕ ਕਰਦੀ ਪਈ ਆ। ਤਰਪਾਲਾਂ ਜਿਹੜੀਆਂ ਵਾ ਲੋਕਾਂ ਦੇ ਘਰਾਂ ਦੇ ਉੱਤੇ ਜਿਹਨਾਂ ਦੀ ਛੱਤਾਂ ਚੋਰੀਆਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀਆਂ ਵਾ ਤਰਪਾਲਾਂ ਪਾ ਕੇ ਦੇ ਦਿੱਤੀਆਂ ਜਾ ਰਹੀਆਂ।
ਤੁਸੀਂ ਦੇਖ ਸਕਦੇ ਹੋ ਪ੍ਰੋਫਿਟ ਜੀ ਜਿਹੜਾ ਇੱਕ ਹੋਰ ਘਰ ਦੇ ਵਿੱਚ ਵਿਜ਼ਿਟ ਕਰ ਚੁੱਕੇ ਆ। ਇਸ ਘਰ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਮਤਲਬ ਕਿ ਮਾੜੇ ਆ।
ਦੇ ਵਿੱਚ ਆ ਚੁੱਕੇ ਨੇ। ਇਸ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ, ਛੱਤਾਂ ਜਿਹੜੀਆਂ ਵਾ ਚੋਰੀਆਂ ਵਾ ਤੇ ਥੱਲੇ ਜਿਹੜਾ ਚਿੱਕੜ ਹੋ ਗਿਆ ਵਾ, ਇਹਨਾਂ ਰਹਿਣਾ ਵੀ ਜਿਹੜਾ ਬਹੁਤ ਔਖਾ ਹੋਇਆ ਵਾ। ਬਹੁਤ ਹ- ਮਾੜੇ ਹਾਲਾਤ ਆ ਇਸ ਘਰ ਦੇ। ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਰਾਸ਼ਨ ਉਹਨਾਂ ਨੂੰ ਦਿੱਤਾ ਜਾ ਰਿਹਾ ਵਾ।
ਸੋ ਪ੍ਰੋਫਿਟ ਜਿਸ ਘਰ ਦੇ ਵਿੱਚ ਇੱਕ ਹੋਰ ਘਰ ਦੇ ਵਿੱਚ ਪਹੁੰਚ ਚੁੱਕੇ ਆ। ਇਸ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਕਰਕੇ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਤੇ ਅੱਗੇ ਵੀ ਵੇਖ ਸਕਦੇ ਹੋ ਤੁਸੀਂ।
ਘਰ ਦੇ ਹਾਲਾਤ ਜਿਹੜੇ ਬਹੁਤ ਹੀ ਮਾੜੇ ਆ। ਸਿਸਟਰ ਵਿਧਵਾ ਹੋਣ ਦੇ ਕਰਕੇ ਜਿਹੜਾ ਵਾ ਕੁਝ ਕਰ ਨਹੀਂ ਪਾ ਰਹੇ। ਸਾਰੇ ਜਿਹੜੇ ਕਮਰਿਆਂ ਦੇ ਵਿੱਚ ਪਾਣੀ ਚਿੱਕੜ ਇਕੱਠਾ ਹੋਇਆ ਵਾ, ਬਾਲਟੀਆਂ ਲਾ ਕੇ ਜਿਹੜਾ ਵਾ ਕੀਤਾ ਜਾ ਰਿਹਾ ਨਾ ਪਾਣੀ ਨੂੰ ਇਕੱਠਾ।
ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਲੈਂਟਰ ਵੀ ਜਿਹੜਾ ਪੂਰਾ ਚੋਰਿਆ ਵਾ ਥੱਲੇ। ਜਿਹੜੀ ਸਿਸਟਰ ਆ ਇਹ ਵਿਧਵਾ ਵਾ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਜਿਹੜੇ ਤਰਪਾਲਾਂ ਲਾ ਕੇ ਜਿਹੜਾ ਵਾ ਪਾਣੀ ਕੀਤਾ ਜਾ ਰਿਹਾ ਵੀ ਕੱਪੜੇ ਜਿਹੜੇ ਆ ਨਾ ਗਿੱਲੇ ਹੋਣ। ਸੋ ਪ੍ਰੋਫਿਟ ਜੀ ਜਿਹੜਾ ਵਾ ਦੂਸਰੇ ਘਰ ਦੇ ਵਿੱਚ ਆਏ ਵਿਜ਼ਿਟ ਕਰਨ, ਉਹਨਾਂ ਦੇ ਵੀ ਸੇਮ।
ਸੋ ਇਸ ਪ੍ਰੋਫਿਟ ਜੀ ਵੀ ਵਿਜ਼ਿਟ ਕਰਨ ਦੀ ਇਸ ਘਰ ਦੇ ਵਿੱਚ।
ਤੁਸੀਂ ਵੇਖ ਸਕਦੇ ਹੋ ਇਸ ਘਰ ਦੇ ਜਿਹੜੇ ਹਾਲਾਤ, ਪਾਣੀ ਉੱਤੋਂ ਚੋ ਚੋ ਕੇ ਜਿਹੜਾ ਵਾ ਥੱਲੇ ਬਹੁਤ ਜ਼ਿਆਦਾ ਚਿੱਕੜ ਹੋ ਗਿਆ। ਪ੍ਰੋਫਿਟ ਜੀ ਤੇ ਉਹਨਾਂ ਦੀ ਟੀਮ ਫਿਰ ਪਹੁੰਚ ਚੁੱਕੀ ਇਸ ਘਰ ਦੇ ਵਿੱਚ। ਤੁਸੀਂ ਕੰਡੀਸ਼ਨ ਵੇਖ ਸਕਦੇ ਹੋ ਕਿ ਪਾਣੀ ਚੋ ਚੋ ਕੇ ਜਿਹੜਾ ਥੱਲੇ ਚਿੱਕੜ ਹੋ ਚੁੱਕਿਆ।